ਆਮ ਆਦਮੀ ਪਾਰਟੀ ਨੇ ਬੀਜੇਪੀ ਦੇ ਨਾਲ ਸਮਝੌਤਾ ਕਰ ਲਿਆ। ਅੰਦਰ ਖਾਤੇ ਬੀਜੇਪੀ ਦੇ ਨਾਲ ਇਸ ਸਮਝੌਤੇ ਨੂੰ ਲੈ ਕੇ ਕਾਫੀ ਰਿਪੀਟ ਸਾਰਾ ਦੁਬਾਰਾ। ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਮਝੌਤਾ ਹੋ ਗਿਆ। ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਗੰਢ ਧੁੱਪ ਹੋ ਗਈ ਹੈ। ਇਸ ਗੰਢ ਧੁੱਪ ਨੂੰ ਲੈ ਕੇ ਵੱਡੇ ਤੇ ਅਹਿਮ ਖੁਲਾਸੇ ਇੱਕ ਵੱਡੇ ਆਗੂ ਨੇ ਕੀਤੇ ਨੇ। ਕਿਹੜੇ ਆਗੂ ਨੇ ਕੀਤੇ ਨੇ, ਕੀ ਇਹ ਸਮਝੌਤਾ ਹੋਇਆ ਹੈ, ਕੀ ਸ਼ਰਤਾਂ ਤੇ ਹੋਇਆ, ਕਿਸ ਵਜ੍ਹਾ ਨਾਲ ਹੋਇਆ, ਇਸ ਸਾਰੀ ਗੱਲ ਨੂੰ ਤੁਹਾਡੇ ਨਾਲ ਖੋਲ ਕੇ ਰੱਖਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਇੰਨੀ ਦਿਨੀ ਬੜੀ ਕਸੂਤੀ ਘਿਰੀ ਹੋਈ ਹੈ। ਆਮ ਆਦਮੀ ਪਾਰਟੀ ਆਪਣੇ ਚੱਕਰਵਿਊ 'ਚ ਆਪ ਫਸਦੀ ਜਾ ਰਹੀ ਹੈ ਤੇ ਇਸੇ ਵਿਚਕਾਰ ਇਹ ਗੱਲ ਨਿਕਲ ਕੇ ਆਈ ਹੈ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਮਝੌਤਾ ਹੋ ਗਿਆ। ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਗੰਢ ਧੁੱਪ ਕਰ ਲਈ ਹੈ। ਇੱਕ ਦੂਜੇ ਨੂੰ ਫਾਇਦਾ ਪਹੁੰਚਾਉਣ ਦੇ ਲਈ ਆਮ ਆਦਮੀ ਪਾਰਟੀ ਬੜੀ ਸੂਖਮ ਖੇਡ ਖੇਡ ਰਹੀ ਹੈ। ਇਹ ਕਿਹੜੀ ਖੇਡ ਖੇਡੀ ਜਾ ਰਹੀ ਹੈ, ਇਹ ਕੀ ਹੋ ਰਿਹਾ ਹੈ, ਕੀ ਸਮਝੌਤਾ ਹੋਇਆ ਹੈ, ਕਿਹਨੇ ਕਹੀ ਹੈ ਇਹ ਗੱਲ, ਇਹ ਸਾਰੀ ਗੱਲ ਤੇ ਆਪਾਂ ਗੱਲ ਕਰਦੇ ਹਾਂ। ਦਰਅਸਲ ਪੰਜਾਬ ਦੇ ਵਿੱਚ ਇੱਕ ਸਭ ਤੋਂ ਵੱਡਾ ਤੇ ਅਹਿਮ ਚਲੰਤ ਮੁੱਦਾ ਹੈ, ਉਹ ਹੈ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਕਸੂਤੀ ਘਿਰੀ ਹੋਈ ਹੈ। ਕਿਸਾਨਾਂ 'ਚ ਵਿਰੋਧ, ਪਿੰਡਾਂ 'ਚ ਵਿਰੋਧ, ਪਿੰਡਾਂ 'ਚ ਵੜਨਾ ਔਖਾ ਹੋਣ ਲੱਗ ਗਿਆ। ਜਿਹੜਾ ਹਾਲ ਦੋ ਹਜ਼ਾਰ ਉੱਨੀ ਵੀਹ 'ਚ ਬੀਜੇਪੀ ਦਾ ਹੋਇਆ ਸੀ, ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਹੋਣ ਲੱਗ ਗਿਆ। ਤੇ ਤੁਸੀਂ ਕਹੋਗੇ ਕਿ ਇਹ 'ਚ ਸਮਝੌਤੇ ਵਾਲੀ ਕੀ ਗੱਲ ਹੈ? ਇਹ ਗੱਲ ਮੈਂ ਪੱਲਿਓਂ ਨਹੀਂ ਕਹਿ ਰਿਹਾ। ਇਹ ਦੋਸ਼ ਜਿਹੜੇ ਹੈ, ਇਹ ਦੋਸ਼ ਜਾਂ ਇਹ ਖੁਲਾਸੇ ਜਿਹੜੇ ਹੈ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਸਮਝੌਤੇ ਨੂੰ ਲੈ ਕੇ ਪੰਜਾਬ ਦੇ ਸੀਨੀਅਰ ਆਗੂ ਨੇ ਕੀਤੇ ਨੇ। ਉਹ ਆਗੂ ਕੋਈ ਹੋਰ ਨਹੀਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਵੜਿੰਗ ਕਹਿੰਦੇ ਕਿ ਦੋਵਾਂ ਨੇ ਅੰਦਰ ਖਾਤੇ ਗੰਢ ਧੁੱਪ ਕਰ ਲਈ ਤਾਂ ਜੋ ਬੀਜੇਪੀ ਦੇ ਪੈਰ ਪੰਜਾਬ ਦੇ ਪਿੰਡਾਂ 'ਚ ਲਵਾਏ ਜਾ ਸਕਣ। ਤੁਹਾਨੂੰ ਪਤਾ ਹੀ ਹੈ ਕਿ ਬੀਜੇਪੀ ਵੀ ਲੈਂਡ ਪੂਲਿੰਗ ਦਾ ਵਿਰੋਧ ਕਰ ਰਹੀ ਹੈ। ਦੇਖੋ, ਕਿਆ ਸਿਆਸੀ ਚਰਿੱਤਰ ਦੀ ਗੱਲ ਕਰ ਲਈਏ, ਜਿਹੜੇ ਲੋਕ ਇਹ ਕਾਨੂੰਨ ਲੈ ਕੇ ਆਏ ਕਿ ਕਿਸ ਤਰ੍ਹਾਂ ਨਾਲ ਲੈਂਡ ਪੂਲਿੰਗ, ਲੈਂਡ ਬੈਂਕ ਬਣਾਏ ਜਾਣ ਤੇ ਉਹਨਾਂ ਨੂੰ ਪੂੰਜੀਪਤੀਆਂ ਨੂੰ ਦਿੱਤਾ ਜਾਏ, ਅੱਜ ਉਹ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਆ। ਯਾਨੀ ਕਿ ਹਾਸੋਹੀਣੀ ਗੱਲ ਹੈ, ਜਿਹੜੇ ਪਹਿਲਾਂ ਵਿਰੋਧ ਕਰਦੇ ਸੀ ਉਹੀ ਅੱਜ ਲੈਂਡ ਪੂਲਿੰਗ ਲੈ ਕੇ ਆਏ ਆ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਆਰਥਿਕ ਨੀਤੀਆਂ ਦੇ ਤੌਰ ਤੇ ਇੱਕ ਸਿੱਕੇ ਦੇ ਦੋ ਪਹਿਲੂ ਨੇ, ਇਹਨਾਂ ਦੇ ਵਿੱਚ ਕੋਈ ਲੰਬਾ ਚੌੜਾ ਫਰਕ ਨਹੀਂ ਹੈ। ਰਾਜਾ ਵੜਿੰਗ ਦੇ ਕੀ ਇਲਜ਼ਾਮ ਨੇ? ਰਾਜਾ ਵੜਿੰਗ ਕਹਿੰਦੇ ਕਿ ਦੋਵਾਂ ਨੇ ਸਮਝੌਤਾ ਕੀਤਾ ਹੈ ਤਾਂ ਜੋ ਬੀਜੇਪੀ ਦੇ ਪੈਰ ਜਿਹੜੇ ਆ ਉਹ ਪਿੰਡਾਂ 'ਚ ਲਵਾਏ ਜਾ ਸਕਣ ਤੇ BJP ਵਰਸਸ ਆਮ ਆਦਮੀ ਪਾਰਟੀ ਖੇਡਿਆ ਜਾ ਸਕੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਲਜ਼ਾਮ ਲਾਇਆ ਕਿ ਆਪ ਦੀ ਲੈਂਡ ਪੂਲਿੰਗ ਨੀਤੀ ਕੇਂਦਰ ਸਰਕਾਰ ਦੇ ਸਮਰਥਨ ਅਤੇ ਸਰਪ੍ਰਸਤੀ ਹੇਠ ਲਿਆਂਦੀ ਗਈ ਹੈ ਤਾਂ ਜੋ ਭਾਜਪਾ ਨੂੰ ਹੁਲਾਰਾ ਦਿੱਤਾ ਜਾ ਸਕੇ। ਉਹਨਾਂ ਕਿਹਾ ਕਿ ਆਪ ਚਲਾਕੀ ਨਾਲ ਪੰਜਾਬ ਦੇ ਪੇਂਡੂ ਇਲਾਕਿਆਂ ਵਿੱਚ ਭਾਜਪਾ ਦੇ ਪੈਰ ਲਵਾਉਣ ਤੇ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਾਰਲੀਮਾਨੀ ਚੋਣਾਂ ਵਿੱਚ ਭਾਜਪਾ ਉਮੀਦਵਾਰਾਂ ਨੂੰ ਕਿਸਾਨ ਵਿਰੋਧੀ ਨੀਤੀਆਂ ਕਾਰਨ ਪਿੰਡਾਂ 'ਚ ਜਾਣ ਦੀ, ਵੜਨ ਦੀ ਆਗਿਆ ਨਹੀਂ ਸੀ। ਜਿੱਥੇ ਭਾਜਪਾ ਦੇ ਪੇਂਡੂ ਖੇਤਰਾਂ ਵਿੱਚ ਆਪਣਾ ਰਾਹ ਬਣਾਉਣ ਦੀ ਕੋਸ਼ਿਸ਼ ਵਿੱਢ ਦਿੱਤੀ ਹੈ, ਉੱਥੇ ਹੀ ਪਿੰਡਾਂ ਵਿੱਚ ਆਪ ਦੇ ਜਾਣ ਤੇ ਪਾਬੰਦੀ ਲਾਈ ਜਾ ਰਹੀ ਹੈ। ਇਹ ਦੋਵੇਂ ਪਾਰਟੀਆਂ ਵਿਚਕਾਰ ਦੋਸਤਾਨਾ ਮੈਚ ਖੇਡਣਾ ਖੇਡੇ ਜਾਣ ਦਾ ਸ਼ੱਕ ਰਾਜਾ ਵੜਿੰਗ ਨੇ ਜਤਾਇਆ ਹੈ। ਸਿੱਧੀ ਤੇ ਬੜੀ ਸਾਫ਼ ਜਿਹੀ ਗੱਲ, ਇੱਕ ਗੱਲ ਤਾਂ ਇਹ ਕਲੀਅਰ ਹੈ ਕਿ ਜਿਹੜੇ ਰਾਜਾ ਵੜਿੰਗ ਇਲਜ਼ਾਮ ਲਾ ਰਹੇ ਨੇ, ਉਹ ਕਿਸੇ ਧਰਾਤਲ ਤੇ ਹੀ ਲਾ ਰਹੇ ਹੋਣਗੇ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਮੂੰਹ ਚੱਕ ਕੇ ਇਹ ਗੱਲ ਕਹਿ ਦਿੱਤੀ ਹੋਊਗੀ, ਹਾਲਾਂਕਿ ਸਿਆਸਤਦਾਨ ਕਈ ਵਾਰ ਕਹਿ ਜਾਂਦੇ ਆ। ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਤਾਂ ਉਹਨਾਂ ਕੋਲੇ ਕੁਝ ਤੱਥ ਹੋਣਗੇ। ਉਮੀਦ ਕਰਦੇ ਹਾਂ ਕਿ ਉਹ ਤੱਥਾਂ ਨੂੰ ਉਜਾਗਰ ਕਰਨਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਰਥਿਕ ਨੀਤੀਆਂ ਦੇ ਤੌਰ ਦੇ ਉੱਤੇ ਬੀਜੇਪੀ ਤੇ ਆਮ ਆਦਮੀ ਪਾਰਟੀ, ਇਹਨਾਂ 'ਚ ਕੋਈ ਫਰਕ ਨਹੀਂ ਹੈ। ਤੇ ਜਿਸ ਪ੍ਰਕਾਰ ਈਡੀ ਦਾ ਸ਼ਿਕੰਜਾ ਕੱਸਿਆ ਹੋਇਆ ਹੈ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੀ ਚੋਟੀ ਦੀ ਲੀਡਰਸ਼ਿਪ ਦੇ ਖਿਲਾਫ, ਤਾਂ ਇਹ ਤੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਾਂਗਰਸ ਨੂੰ ਰੂਲ ਆਊਟ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਅੰਦਰ ਖਾਤੇ ਕੁਛ ਨਾ ਕੁਛ ਚਲਾ ਰਹੇ ਹੋਣ। ਹਾਲਾਂਕਿ ਇਹਦੇ ਕੋਈ ਸਬੂਤ ਹਾਲੇ ਤੱਕ ਸਪਸ਼ਟ ਨਹੀਂ ਹੋਏ, ਇਹਦੇ ਅੰਦੇਸ਼ੇ ਨੇ। ਮੁੱਖ ਮੰਤਰੀ ਭਗਵੰਤ ਮਾਨ ਤੇ ਅਮਿਤ ਸ਼ਾਹ ਦੀਆਂ ਨਜ਼ਦੀਕੀਆਂ ਦੀਆਂ ਚਰਚਾ ਕਿਹੜਾ ਅੱਜ ਦੀਆਂ ਚੱਲਦੀਆਂ ਨੇ, ਉਹ ਬਹੁਤ ਲੰਬੀਆਂ ਚੱਲ ਰਹੀਆਂ ਨੇ। ਜਿਹੜੀ ਅਪਰੋਚ ਅੰਮ੍ਰਿਤਪਾਲ ਵਾਲੇ ਕੇਸ 'ਚ ਕੇਜਰੀਵਾਲ ਦੀ ਸੀ, ਉਹੀ ਅਮਿਤ ਸ਼ਾਹ ਦੀ ਸੀ। ਇਹ ਤਾਂ ਚਲੋ ਹੋ ਗਈਆਂ ਪੁਰਾਣੀਆਂ ਗੱਲਾਂ। ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂ 'ਚ ਕਹੀ ਕਿ ਜਿਹੜੇ ਪਹਿਲਾਂ ਆਪ ਲੈਂਡ ਪੂਲਿੰਗ ਕਰਨ ਜਾ ਰਹੇ ਸੀ, ਉਹਨਾਂ ਦਾ ਵਿਰੋਧ ਆਮ ਆਦਮੀ ਪਾਰਟੀ ਕਰਦੀ ਸੀ, ਯਾਨੀ ਕਿ ਭਾਜਪਾ ਦਾ ਖੇਤੀ ਕਾਨੂੰਨ ਵਾਲੇ ਮਾਮਲੇ 'ਚ। ਅੱਜ ਉਹ ਕਰ ਰਹੇ ਨੇ, ਉਹ ਵਿਰੋਧ ਕਰ ਰਹੇ ਨੇ। ਯਾਨੀ ਕਿ ਤੁਸੀਂ ਸੱਤਾ ਦੇ ਕਰੈਕਟਰ ਨੂੰ ਦੇਖ ਲਓ ਕਿ ਕਿਸ ਤਰ੍ਹਾਂ ਦਾ ਇਹਦਾ ਸੱਤਾ ਦਾ ਕਰੈਕਟਰ ਹੈ, ਕਿਸ ਤਰ੍ਹਾਂ ਨਾਲ ਇਹ ਚੱਲਦੀ ਹੈ। ਭਾਜਪਾ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਲੈਂਡ ਪੂਲਿੰਗ ਨੀਤੀ ਦੇ ਰਾਹੀਂ ਦੇ ਵਿਰੋਧ ਦੇ ਰਾਹੀਂ ਉਹ ਪਿੰਡਾਂ 'ਚ ਪੈਰ ਲਾਉਣ 'ਚ ਕਾਮਯਾਬ ਹੋ ਜਾਣ। ਬੜੇ ਸੌਫਟ ਤਰੀਕੇ ਨਾਲ ਖੇਡਣ ਦੀ ਕੋਸ਼ਿਸ਼ 'ਚ ਹੈ ਭਾਜਪਾ। ਪਰ ਸਵਾਲ ਇਹ ਹੈ ਕਿ ਭਾਜਪਾ ਨੂੰ ਆਰਾਮ ਮਿਲੇਗਾ ਕਿ? ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਜੇ ਕਾਂਗਰਸ ਨਾਲ ਮੁਕਾਬਲਾ ਹੋਇਆ, ਮੁਕਾਬਲਾ ਹੋਰ ਹਿਸਾਬ ਦਾ ਹੋਏਗਾ। ਜੇ ਭਾਜਪਾ ਨਾਲ ਮੁਕਾਬਲਾ ਹੋਇਆ ਤਾਂ ਆਮ ਆਦਮੀ ਪਾਰਟੀ ਲਈ ਰਾਹ ਸੁਖਾਵਾਂ ਹੋਵੇਗਾ ਦੋ ਹਜ਼ਾਰ ਸਤਾਈ ਦਾ। ਕਾਂਗਰਸ ਨੂੰ ਰੋਕਣ ਦੇ ਲਈ ਸ਼ਾਇਦ ਇਹ ਕੁਝ ਕਰ ਰਹੇ ਹੋਣ, ਇਸ ਬਾਰੇ ਚਰਚਾਵਾਂ ਕਈ ਵਾਰ ਹੋ ਚੁੱਕੀਆਂ ਨੇ। ਬੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਇਸ ਬਾਰੇ ਪਹਿਲਾਂ ਵੀ ਖਦਸ਼ੇ ਜ਼ਾਹਿਰ ਕਰ ਚੁੱਕੇ ਨੇ। ਜੇਕਰ ਗੱਲ ਦੇਖੀ ਜਾਵੇ ਤਾਂ ਅਜਿਹੇ ਖਦਸ਼ੇ ਹਮੇਸ਼ਾ ਬਣੇ ਰਹਿੰਦੇ ਨੇ। ਕੇਂਦਰ ਦੀ ਸੱਤਾ ਦੇ ਨਾਲ ਸਮਝੌਤੇ ਕੋਈ ਨਵੀਂ ਗੱਲ ਨਹੀਂ ਹੈ। ਈਵਨ ਕਿ ਕਾਂਗਰਸ ਦੇ ਕਈ ਮੁੱਖ ਮੰਤਰੀ ਮੰਤਰੀ ਕਰ ਜਾਂਦੇ ਨੇਗੇ ਲੋੜ ਪੈਣ ਦੇ ਉੱਤੇ, ਤਾਂ ਇਸ ਤਰ੍ਹਾਂ ਦੇ ਸਮਝੌਤਿਆਂ ਤੋਂ ਇਨਕਾਰ ਤਾਂ ਨਹੀਂ ਕੀਤਾ ਜਾ ਸਕਦਾ। ਫਿਲਹਾਲ ਇਹ ਇਲਜ਼ਾਮ ਨੇ, ਇਹ ਅੱਗੇ ਜਾ ਕੇ ਸਪਸ਼ਟ ਹੋਣਗੇ। ਜੇ ਵਾਕਈ ਇਦਾਂ ਕੋਈ ਅੰਦਰ ਖਾਤੇ ਕੋਈ ਸਮਝੌਤਾ ਚੱਲ ਰਿਹਾ ਹੋਇਆ ਤਾਂ ਉਹ ਅੱਗੇ ਜਾ ਕੇ ਤੁਹਾਡੇ ਸਾਹਮਣੇ ਆਪ ਹੀ ਆ ਜਾਣਾ ਹੈ ਕਿ ਕਿਸ ਤਰ੍ਹਾਂ ਨਾਲ ਰਾਹ ਬਣਾ ਕੇ ਦੇਣ ਦੀ ਕੋਸ਼ਿਸ਼ ਜਿਹੜੀ ਰਾਜਾ ਵੜਿੰਗ ਇਲਜ਼ਾਮ ਲਾ ਰਹੇ ਨੇ, ਉਹ ਆਪਣੇ ਆਪ 'ਚ ਇੱਕ ਵੱਡੀ ਹੈ ਕਿ ਉਹ ਕਿਸ ਤਰ੍ਹਾਂ ਨਾਲ ਸਾਹਮਣੇ ਆਊਗੀ, ਇਹ ਇੱਕ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ, ਕਿਉਂਕਿ ਅੰਦਰਲੀਆਂ ਗੱਲਾਂ ਨੇ, ਇਹਨਾਂ ਨੂੰ ਬਾਹਰ ਆਉਂਦਿਆਂ ਥੋੜਾ ਸਮਾਂ ਲੱਗਦਾ ਤੇ ਚਾਲਾਂ ਫੜਨ ਲੱਗਿਆਂ ਵੀ ਥੋੜਾ ਜਿਹਾ ਸਮਾਂ ਲੱਗਦਾ। ਪਰ ਜਿਸ ਪ੍ਰਕਾਰ ਇਹ ਸਾਰਾ ਕੁਝ ਵਾਪਰ ਰਿਹਾ, ਇਹਦੇ ਵਿੱਚ ਇਸ ਦਾਲ 'ਚ ਕੁਛ ਨਾ ਕੁਛ ਕਾਲਾ ਤਾਂ ਜ਼ਰੂਰ ਹੈ।